ਛੇਤੀ ਹੱਥ ਮਾਰੋ, ਜੇ SHO ਸਾਹਿਬ ਆ ਗਏ ਤਾਂ ਉਹਨਾਂ ਗੁੱਸੇ ਹੋਣਾ। ਜੈ ਹਿੰਦ ਜਨਾਬ।
ਜੈ ਹਿੰਦ ਬਈ। ਯਾਰ ਰਣਜੀਤ ਸਿੰਘ, ਮੈਨੂੰ ਤਾਂ SSP ਸਾਹਿਬ ਦੀ ਸਮਝ ਨਹੀਂ ਆਉਂਦੀ। ਕਹਿੰਦੇ ਆ ਬਈ ਹਰ ਇੱਕ SHO ਆਪਦੇ ਇਲਾਕੇ ਦੇ ਵਿੱਚ ਛਬੀਲ ਲਾਵੇ। ਉਹ ਬੰਦਾ ਪੁੱਛੇ ਵੀ ਕਿੱਥੇ ਪੁਲਿਸ ਤੇ ਕਿੱਥੇ ਛਬੀਲ। ਨਾਲੇ ਸਾਡਾ ਕੰਮ ਛਬੀਲ ਲਾਉਣਾ ਥੋੜਾ, ਸਾਡਾ ਕੰਮ ਤਾਂ ਛਤਰੌਲ ਲਾਉਣਾ। ਚੱਲ ਛੱਡ ਯਾਰ। ਹਾਂ ਵੀ ਮੁੰਡਿਓ, ਤਿਆਰੀ ਹੈ ਫਿਰ ਕਰੀਏ ਸ਼ੁਰੂ?
ਬਸ ਜਨਾਬ, ਖੰਡ ਘੋਲਣ ਵਾਲੀ ਰਹਿ ਗਈ ਜੀ।
ਉਹ ਹੈ, ਉਹ ਖੰਡ ਘੋਲਣ ਨੂੰ ਇੰਨਾ ਚਿਰ? ਐਨੇ ਚਿਰ ਨੂੰ ਤਾਂ ਅਸੀਂ ਬੰਦਾ ਫੜ ਕੇ, ਪਟਾ ਫੇਰ ਕੇ, ਜੁਰਮ ਕਬੂਲ ਕਰਾ ਕੇ, ਸ਼ਗਨ ਪਾ ਕੇ ਤੇ ਸਹੁਰੇ ਘਰ, ਮੇਰਾ ਮਤਲਬ ਜੇਲ੍ਹ ਨੂੰ ਤੋਰ ਦੇਈਦਾ, ਤੇ ਤੇਰੇ ਤੋਂ ਅਜੇ ਤੱਕ ਖੰਡ ਹੀ ਨਹੀਂ ਖੁਰੀ।
ਜਨਾਬ, ਇਹਦੇ 'ਚ ਮੇਰਾ ਕੋਈ ਕਸੂਰ ਨਹੀਂ। ਮੈਂ ਤਾਂ ਸਵੇਰੇ ਸਵੇਰੇ ਚਲਾ ਗਿਆ ਸੀ ਬਨਾਰਸੀ ਲਾਲੇ ਵੱਲ ਖੰਡ ਤੇ ਆ ਰੂਹ ਅਫਜ਼ਾ ਜਿਹਾ ਲੈਣ, ਪਰ ਮੈਨੂੰ ਵੇਖ ਕੇ ਸਾਲਾ ਅੰਦਰੇ ਲੁਕ ਗਿਆ।
ਚੱਲ ਕੋਈ ਨਹੀਂ, ਪਰ ਤੂੰ ਆਹ ਖੰਡ ਤੇ ਰੂਹ ਅਫਜ਼ਾ ਕਿੱਥੋਂ ਲੈ ਕੇ ਆਇਆ?
ਇਹ ਤਾਂ ਜਨਾਬ ਦਾ ਹੁਕਮ ਸੀ ਜੀ। ਇਹ ਤਾਂ ਮੈਂ ਆਪਦੇ ਪੱਲੋਂ ਲੈ ਕੇ ਆਇਆ ਕਿਸੇ ਹੋਰ ਦੁਕਾਨ ਤੋਂ। ਕੀ ਦੱਸਾਂ ਜੀ ਤੁਹਾਨੂੰ, ਤਾਂ ਹੀ ਤਾਂ ਇਸ ਕੰਮ 'ਚ ਦੇਰੀ ਹੋ ਗਈ।
ਚੱਲ ਕੋਈ ਨਹੀਂ, ਨਾਲੇ ਤਾਂ ਪੁੰਨ ਦਾ ਕੰਮ ਹੀ ਹੈ। ਇਸ ਬਹਾਨੇ ਤੇਰਾ ਦਸਵੰਧ ਨਿਕਲ ਗਿਆ।
ਉਹ ਤਾਂ ਠੀਕ ਆ ਜਨਾਬ, ਪਰ ਆ ਬਨਾਰਸੀ ਲਾਲਾ।
ਉਹਦੀ ਤੂੰ ਫਿਕਰ ਨਾ ਕਰ, ਉਹਦੀ ਤਾਂ ਕਦੇ ਮੈਂ ਸਵਾਰ ਕੇ ਮੰਜੀ ਠੋਕੂੰ।
ਜਨਾਬ, ਕੁਲਵਿੰਦਰ ਨੂੰ ਭੇਜਤਾ ਲਾਲੇ ਨੂੰ ਲੈਣ ਵਾਸਤੇ, ਬਸ ਆਉਂਦਾ ਹੀ ਹੋਣਾ।
ਯਾਰ, ਦੋ ਚਾਰ ਪੱਤਰਕਾਰ ਵੀ ਸੱਦ ਲੈਂਦਾ, ਕੋਈ ਖਬਰਾਂ ਸ਼ਬਰਾਂ ਹੀ ਲਵਾ ਦਿੰਦੇ। SSP ਸਾਹਿਬ ਅੱਗੇ ਨੰਬਰ ਵੀ ਕੁੱਟਣੇ ਆ ਕਿ ਨਹੀਂ?
ਉਹ ਜਨਾਬ, ਉਹਦੀ ਚਿੰਤਾ ਨਾ ਕਰੋ, ਪੱਤਰਕਾਰਾਂ ਨੂੰ ਮੈਂ ਫੋਨ ਕਰਤਾ ਸੀ, ਉਹ ਕਹਿੰਦੇ ਅਸੀਂ ਆ ਜਾਂਗੇ।
ਓ ਬੱਲੇ ਰਣਜੀਤ ਸਿਆਂ, ਨਹੀਂ ਰੀਸਾਂ ਤੇਰੀਆਂ। ਤੂੰ ਐ ਕਰ, ਦੋ ਮੁਲਾਜ਼ਮ ਲੈ ਤੇ ਇੱਥੇ ਨਾਲ ਹੀ ਨਾਕਾ ਲਾ ਲਾ। ਅਸੀਂ ਇੱਧਰ ਪਾਣੀ ਪਿਆਈ ਜਾਵਾਂਗੇ, ਤੂੰ ਉਧਰ ਚਲਾਨ ਕੱਟੀ ਜਾਈਂ। ਸੇਵਾ ਦੀ ਸੇਵਾ, ਡਿਊਟੀ ਦੀ ਡਿਊਟੀ। ਨਾਲੇ ਆਪਾਂ ਆਪਣੇ ਸ਼ੇਰੇ ਦੇ ਪੈਸੇ ਵੀ ਪੂਰੇ ਕਰਨੇ ਕਿ ਨਹੀਂ?
ਚਲੋ ਵੀ ਜਵਾਨੋ, ਲਾਈਏ ਛਬੀਲ ਨਾਲ ਨਾਕਾ।
ਜਨਾਬ, ਖੰਡ ਘੁਲ ਗਈ ਤੇ ਛਬੀਲ ਬਿਲਕੁਲ ਤਿਆਰ ਆ।
ਓ ਬੱਲੇ, ਨਹੀਂ ਰੀਸਾਂ ਤੁਹਾਡੀਆਂ। ਚਲੋ ਫਿਰ ਭਰੋ ਇੱਕ ਗਲਾਸ ਤੇ ਭੇਜੋ ਮੇਰੇ ਵੱਲੇ, ਚੈੱਕ ਕਰੀਏ ਮਿੱਠਾ, ਵੇਖੀਏ ਫਿਰ ਸ਼ੇਰੇ ਦੀ ਖੰਡ 'ਚ ਕੋਈ ਅਸਰ ਵੀ ਹੈਗਾ ਕਿ ਨਹੀਂ। ਓ ਸ਼ੇਰਿਆ, ਆਹ ਖੰਡ ਤੇ ਰੂਹ ਅਫਜ਼ਾ ਤਾਂ ਲੱਗਦੇ ਤੂੰ ਆਪਦੇ ਤਨਖਾਹ ਦੇ ਪੈਸਿਆਂ 'ਚੋਂ ਲਿਆਇਆ। ਸਵਾਦ ਹੀ ਆ ਗਿਆ ਪੀ ਕੇ। ਚਲੋ ਫਿਰ ਮੁੰਡਿਓ, ਕਰੋ ਛਬੀਲ ਸ਼ੁਰੂ। ਤੇ ਅੱਜ ਫਿਰ ਕੋਈ ਸੁੱਕਾ ਨਾ ਜਾਵੇ।
ਤੁਸੀਂ ਫਿਕਰ ਨਾ ਕਰੋ ਜਨਾਬ, ਅੱਜ ਬਣਦਾ ਦੇਖਿਓ ਕੀ ਆ। ਅੱਜ ਤਾਂ ਮੇਰੇ ਪੱਲੋਂ ਪੈਸੇ ਲੱਗੇ ਆ, ਕੱਲੇ ਕੱਲੇ ਨੂੰ ਘੇਰ ਘੇਰ ਕੇ ਪਿਆਊਂ ਅੱਜ।
ਜਨਾਬ, ਉਹ ਭਈਆ ਆ ਗਿਆ, ਛਬੀਲ ਉਹਤੋਂ ਸ਼ੁਰੂ ਕਰਦੇ ਆ।
जब तू लिपस्टिक, ले ले पूरा डिस्ट्रिक्ट।
ਚਲੋ ਵੀ, ਓ ਘੇਰੋ ਮੁੰਡਿਓ, ਘੇਰੋ।
कमरिया। ओए माँ, Police वाला पानी पिला रहा है। निकल ले भैया।
ਰੋਕੇ ਨਾ, ਓ ਰੁਕ ਭਈਆ, ਇੱਧਰ ਆ।
ਚੱਲ ਸਾਹਿਬ ਕੋਲ ਚੱਲ।
ਹਾਂਜੀ ਹਾਂਜੀ।
ਕਿੱਧਰ ਨੂੰ ਮੂੰਹ ਚੱਕਿਆ? ਪੀ ਪਾਣੀ।
ਨਹੀਂ ਸਰਦਾਰ ਜੀ, ਅੱਜ ਮੇਰਾ ਵਰਤ ਰੱਖੀ ਹੈਗੀ, ਪਾਣੀ ਪੀ ਲੈਂਦੀ ਹੈਗੀ, ਵਰਤ ਟੁੱਟ ਜਾਂਦੀ ਹੈਗੀ।
ਰੱਬ ਨੇੜੇ ਕਿ ਕਿਸੋਂ ਬੰਦੇ ਦਾ ਪੁੱਤ ਬਣ ਕੇ ਪਾਣੀ ਪੀ ਲੈ। ਤੂੰ ਸਾਡੀ ਛਬੀਲ ਦਾ ਪਹਿਲਾ ਗਾਹਕ ਹੈ, ਮਤਲਬ ਸਭ ਤੋਂ ਪਹਿਲਾਂ ਤੈਨੂੰ ਪਾਣੀ ਪਿਆਉਣ ਲੱਗੇ ਆ। ਤੇਰੇ ਨਾਲ ਇਸ ਛਬੀਲ ਦੀ ਬੋਹਣੀ ਕਰਨੀ ਹੈ, ਤੇ ਜੇ ਸਾਡੀ ਬੋਹਣੀ ਮਾੜੀ ਹੋ ਗਈ ਨਾ ਪੁੱਤ, ਤੇ ਆਪਦਾ ਹਿਸਾਬ ਲਾ ਲਾ।
ਪੀ ਲੈਂਦੀ ਹੈਗੀ, ਪੂਰੇ ਦਾ ਪੂਰਾ ਪਾਣੀ ਪੀ ਲੈਂਦੀ ਹੈਗੀ, ਸਰੇ ਦਾ ਸਾਰਾ ਪੀ ਲੈਂਦੀ ਹੈਗੀ। ਲਓ ਜੀ।
ਚੱਲ ਹੁਣ ਡੰਡੀ ਪੈ ਕਿ ਮਾਰਾਂ ਦੋ, ਚੱਲ ਨਿਕਲ।
ਜਾਂਦੀ ਹੈਗੀ।
ਕਿੱਧਰ ਚੱਲਿਆ ਭਈਆ? ਮਾਰ ਕੇ ਘਸੁੰਨ ਡੈਂਟ ਪਾ ਦੂੰਗਾ।
ਸਰਦਾਰ ਜੀ, ਪਾਣੀ ਤਾਂ ਮੈਂ ਪੀ ਲਿਆ ਹੈਗੀ, ਮੈਂ ਕੀ ਜੁਰਮ ਕੀਤਾ ਹੈਗੀ?
ਜੁਰਮ? ਇਹਦੇ ਗੱਡੀ ਦੇ ਕਾਗਜ਼ ਵਿਖਾ।
ਸਰਦਾਰ ਜੀ, ਰਿਕਸ਼ੇ ਦਾ ਕਿਹੜੇ ਕਾਗਜ਼ ਹੁੰਦੀ ਹੈਗੀ?
ਤੈਨੂੰ ਅਜੇ ਤੱਕ ਇਹ ਨਹੀਂ ਪਤਾ ਵੀ ਇਹਦੇ ਕਿਹੜੇ ਕਿਹੜੇ ਕਾਗਜ਼ ਹੁੰਦੇ ਆ। ਮੈਨੂੰ ਲੱਗਦਾ ਰਿਕਸ਼ਾ ਹੀ ਚੋਰੀ ਦਾ। ਸਣੇ ਰਿਕਸ਼ੇ ਕਰੋ ਇਹਨੂੰ ਅੰਦਰ।
ਉਹ ਕਾਗਜ਼ ਵਿਖਾ ਦੇ।
ਕਾਗਜ਼? ਹਾਂ, ਇੱਕ ਮਿੰਟ ਜੀ। ਹਾਂ, ਜਨਾਬ, ਮੇਰੇ ਕੋਲ ਤਾਂ ਆਹੀ ਕਾਗਜ਼ ਹੈਗੀ, ਹੋਰ ਕੋਈ ਕਾਗਜ਼ ਨਹੀਂ ਹੈਗੀ।
ਨਾ ਹੋਰ ਅਸੀਂ ਤੇਰੇ ਤੋਂ ਇਹਦੀ ਆਰਸੀ ਤੇ ਇੰਸ਼ੋਰੈਂਸ ਮੰਗਦੇ ਸੀ? ਅਸੀਂ ਵੀ ਤਾਂ ਆਹੀ ਕਾਗਜ਼ ਮੰਗਦੇ ਸੀ। ਚੱਲ ਔਰ ਨਿਕਲ ਜਾ ਕਿ ਲਫੇੜੇ ਖਾ ਕੇ ਜਾਏਗਾ।
ਚਲੇ ਜਾਂਦੀ ਹੈਗੀ, ਜਾਂਦੀ ਹੈਗੀ।
ਰੋਕੋ ਇਹਨੂੰ ਵੱਡੇ ਪੁੰਨੂ ਨੂੰ। ਵੇਖ ਕਿਵੇਂ ਮਾਸੀ ਨਾਲ ਬਾਗੀਆਂ ਪਾਉਂਦਾ ਆਉਂਦਾ, ਦੰਦੀਆਂ ਕੱਢਦਾ। ਕੋਈ ਨਹੀਂ ਕਢਾਉਣੇ ਤੇਰੀਆਂ ਦੰਦੀਆਂ। ਆ ਰੋਕੋ ਓਏ ਮਿਰਜੇ ਦੀ ਬੱਕੀ।
ਰੋਕੋ।
ਰੋਕ ਓਏ, ਲਾ ਇੱਥੇ, ਲਾ ਇੱਥੇ।
ਲਾ ਇੱਥੇ।
ਜੀ ਸਰ।
ਨਾ ਨਾ ਹੋਇਆ ਤੂੰ ਓਏ, ਅੱਖਾਂ ਕਿ ਕੌਲ ਡੋਡੇ, ਤੈਨੂੰ ਨਹੀਂ ਦੇਖਦਾ ਵੀ ਛਬੀਲ ਲੱਗੀ ਆ? ਚਲੋ ਭਲੀ ਪੱਤ ਨਾਲ ਪਾਣੀ ਪੀਓ ਸਾਡੀ ਛਬੀਲ ਤੋਂ।
ਅਸੀਂ ਨਹੀਂ ਪੀਣਾ ਜੀ, ਅਸੀਂ ਪਿੱਛੋਂ ਰੈਸਟੋਰੈਂਟ ਤੋਂ ਕੌਫੀ ਪੀ ਕੇ ਆਏ ਜੀ।
ਪਿਆਵਾਂ ਤੈਨੂੰ ਮੈਂ ਕੈਪਾਚੀਨੋ? ਕੌਫੀ ਪੀ ਕੇ ਆਇਆ ਤੂੰ ਵੱਡਾ ਮਿਰਜ਼ਾ। ਨਾਲੇ ਮੈਨੂੰ ਐਂ ਦੱਸ ਓਏ, ਆ ਕੁੜੀ ਤੇਰੀ ਕੀ ਲੱਗਦੀ ਆ?
ਸਰ, ਮੈਂ ਇਹਨਾਂ ਦੀ ਦੂਰ ਦੀ ਕਜ਼ਨ ਹਾਂ ਜੀ।
ਦੂਰ ਦੀ ਕਜ਼ਨ ਹੈ। ਜਿਸ ਹਿਸਾਬ ਨਾਲ ਮੋਟਰਸਾਈਕਲ ਤੇ ਨੇੜੇ ਨੇੜੇ ਹੋ ਕੇ ਬੈਠੀ ਸੀ, ਉਸ ਹਿਸਾਬ ਨਾਲ ਤਾਂ ਨਹੀਂ ਲੱਗਦਾ ਵੀ ਤੂੰ ਇਹਦੀ ਦੂਰ ਦੀ ਕਜ਼ਨ ਹੈ।
ਕਰਾ ਇਹਦੇ ਕਾਗਜ਼ ਚੈੱਕ।
ਕਾਗਜ਼?
ਓ ਯਾਰ, ਇਹਦਾ ਮਤਲਬ ਇਹਦਾ ਕੋਈ ਆਧਾਰ ਕਾਰਡ, ਜਿਹਦੇ ਆਧਾਰ ਤੇ ਅਸੀਂ ਇਹ ਫੈਸਲਾ ਕਰੀਏ ਵੀ ਇਹ ਤੇਰੀ ਨੇੜੇ ਦੀ ਕਿ ਦੂਰ ਦੀ ਕਜ਼ਨ ਆ।
ਸਰ, ਪਾਣੀ ਮਿਲੂ ਜੀ ਪੀਣ ਨੂੰ?
ਪਾਣੀ ਜਿੰਨਾ ਮਰਜ਼ੀ ਪੀ। ਓ ਸ਼ੇਰਿਆ, ਪਿਆਓ ਪਾਣੀ ਇਹਨਾਂ ਨੂੰ ਓਏ। ਕੌਫੀ ਪੀਤੀ ਅਸੀਂ। ਗੱਲ ਸੁਣੋ।
ਉਹ ਪਾਣੀ ਜਿੰਨਾ ਮਰਜ਼ੀ ਪੀਓ, ਆ ਜਿਹੜੇ ਤੁਸੀਂ ਸਾਹਿਬ ਦੇ ਸਾਹਮਣੇ ਪਾਣੀ ਪਾਣੀ ਹੋਏ ਫਿਰਦੇ ਨਾ, ਕਾਕਾ ਇਹਦਾ ਫਿਕਰ ਕਰ। ਆ ਛਬੀਲ ਦੇ ਵਿੱਚ ਕੋਈ ਯੋਗਦਾਨ ਪਾ ਸ਼ੈਲ ਛਬੀਲਿਆ। ਨਹੀਂ ਹਵਾਲਾਤ ਦੇ ਵਿੱਚ ਨਾ ਤਾਂ ਕੌਫੀ ਮਿਲਦੀ ਆ ਤੇ ਨਾ ਹੀ ਕਜ਼ਨ।
ਓ ਜਨਾਬ।
ਹਾਂ।
ਜਾਣ ਦਿਓ ਜੀ ਇਹ ਮੁੰਡੇ ਕੁੜੀ ਨੂੰ। ਕਰ ਲੈ ਕਾਗਜ਼ ਚੈੱਕ ਇਹਨਾਂ ਦੇ। ਆ ਕੁੜੀ ਇਹਨਾਂ ਦੀ ਕਜ਼ਨ ਹੀ ਲੱਗਦੀ ਆ, ਪਰ ਹੈਗੀ ਆ ਨੇੜੇ ਦੀ ਜੀ।
ਉਹ ਚੰਗਾ ਹੋਇਆ ਸ਼ੇਰਿਆ, ਤੂੰ ਟਾਈਮ ਸਿਰ ਇਹਨਾਂ ਦੇ ਕਾਗਜ਼ ਚੈੱਕ ਕਰ ਲਏ, ਨਹੀਂ ਤਾਂ ਸਾਰੀ ਦਿਹਾੜੀ ਮੇਰੇ ਮਨ ਤੇ ਨਾ ਤੇਰੀ ਇਹ ਖੰਡ ਤੇ ਰੂਹ ਅਫਜ਼ੇ ਦਾ ਭਾਰ ਹੀ ਰਹਿਣਾ ਸੀ। ਚਲੋ ਹੁਣ ਤੁਰ ਜਾਓ ਕਿ ਲਵ ਮੈਰਿਜ ਕਰਾ ਕੇ ਤੋਰਾਂ ਤੁਹਾਡੀ ਹੁਣ ਮੈਂ। ਚਲੋ। ਕੈਜੇ ਨਹੀਂ ਲੱਗਦੀ ਐ। ਉਹ ਬਰਫ਼ ਮੰਗਾਓ ਬਾਈ, ਬਰਫ਼ ਪਾਓ ਥੋੜੀ ਜਿਹੀ ਹੋਰ। ਪਾਓ ਪਾਓ। ਕੈਪੂਚੀਨੋ। ਜਿੱਥੇ 150 ਦੀ ਕੌਫੀ ਪੀਤੀ ਸੀ, ਉੱਥੇ 30 ਦਾ ਤੇਲ ਵੀ ਪਵਾ ਲੈਣਾ ਸੀ ਇਹਦੇ ਚ। ਚੱਲ ਹੁਣ। ਕੈਪੂਚੀਨੋ। ਚਲੋ ਤੁਰੋ ਹੁਣ। ਦੂਰ ਦੀ ਕਜ਼ਨ ਹੈ। ਲੈ ਉਹ ਵੇ ਭੂੰਡ ਆਸ਼ਕ ਕਿਵੇਂ ਸਕੂਟਰੀ ਤੇ ਆਠੇ ਪਾਉਂਦੇ ਤੁਰੇ ਆਉਂਦੇ, ਚੜੇ ਵੀ ਤਿੰਨ ਜਾਣੇ। ਲੈ ਹਾਰ ਵੇਖ ਸਕੂਟਰੀ ਤੇ ਪਾਇਆ। ਘੇਰੋ ਨੂੰ, ਘੇਰੋ ਘੇਰੋ।
ਓਏ ਰੋਕੋ ਰੋਕੋ ਰੋਕੋ,
ਰੁਕ ਰੁਕ ਰੁਕ, ਇਧਰ ਲਾ। ਕਿੱਧਰ ਨੂੰ ਮੂੰਹ ਚੱਕਿਆ? ਨਾਲੇ ਐਨਕਾਂ ਲਾ, ਵੱਡਾ ਚੈਂਕੀ ਪਾੜੇ। ਕਿੱਧਰ ਚੱਲੇ ਹੋ?
ਜਨਾਬ, ਆ ਰਿਸ਼ਤੇਦਾਰ ਆਏ ਸੀ, ਗੱਡੀ ਚੜਾਉਣ ਚੱਲਿਆ ਸੀ।
ਗੱਡੀ ਚੜਾਉਣ ਚਲੇ? ਗੱਡੀ ਤਾਂ ਤੁਹਾਨੂੰ ਮੈਂ ਚੜਾਵਾਂ। ਚਲੋ ਲਾਸਟ ਸਟੈਂਡ, ਉਤਰੋ ਥੱਲੇ। ਥੱਲੇ ਉਤਰ, ਉਤਰੋ ਥੱਲੇ। ਚਲੋ ਪਾਣੀ ਪੀਓ ਉਤਰ ਆ ਕੇ। ਉਹ ਲਿਆਓ ਪਾਣੀ। ਚਲੋ ਇਧਰ ਫੜ।
ਖੜੋ ਖੜੋ।
ਪਿਆ ਪਾਣੀ ਨਾਲ ਫੜੋ।
ਜਨਾਬ, ਹੁਣ ਜਾਈਏ ਹੀ?
ਨਾ ਸਾਲਿਓ, ਬੀਕਾਨੇਰ ਤੋਂ ਆਏ ਸੀ, 15 ਗਲਾਸ ਪਾਣੀ ਦੇ ਸੜਾ ਕੇ ਜਾਈਏ ਅਸੀਂ, ਦਫਾਓ।
ਉਹ ਚੱਲੇ ਕਿੱਥੇ ਓਏ? ਇਹਨਾਂ ਮੋਟਰਸਾਈਕਲ ਤੇ ਨਹੀਂ ਕਦੀ ਤਿੰਨ ਬੈਠਣ ਦਿੱਤੇ ਤੇ ਤੂੰ ਆ ਗਰੀਬਣੀ ਦੇ ਤਿੰਨ ਪਾ ਕੇ ਜਲੂਸ ਕੱਢੀ ਜਾਣਾ। ਕੱਢੋ ਕਾਗਜ਼ ਇਹਦੇ।
ਜਨਾਬ, ਇਹ ਤਾਂ ਜੇ ਨਵੀਂ ਲਈ ਹੈ ਜੀ, ਕਾਗਜ਼ ਬੰਨੇ ਦਿੱਤੇ ਆ ਜੀ।
ਜਨਾਬ, ਨਵੀਂ ਲਈ ਆ, ਪਾਰਟੀ ਤਾਂ ਫਿਰ ਬਣਦੀ ਆ।
ਓਏ ਹਾਂ ਸੱਚ, ਪਾਰਟੀ ਤਾਂ ਬਈ ਬਣਦੀ ਹੈ। ਕਰ ਪਾਰਟੀ ਸਕੂਟਰੀ ਦੀ ਮਰਿਆ। ਪਾਸ਼ ਬੀਲ ਚ ਕੋਈ ਯੋਗਦਾਨ ਹੈ?
ਜਨਾਬ, ਮੈਂ ਕੀ ਯੋਗਦਾਨ ਪਾਵਾਂ ਜੀ? ਮੈਂ ਤਾਂ ਆਪ ਘਰਦਿਆਂ ਦੇ ਯੋਗਦਾਨ 'ਚ ਚੱਲਦਾ ਜੀ। ਤੁਸੀਂ ਆਪ ਹੀ ਵੇਖ ਲਓ ਜੀ, ਮੇਰੇ ਕੋਲ ਗਰੀਬ ਕੋਲ ਕੁਛ ਵੀ ਨਹੀਂ ਹੈਗਾ।
ਤੂੰ ਕਿਹੜੇ ਪਾਸੋਂ ਗਰੀਬ ਹੈ? ਢਿੱਡ ਤਾਂ ਤੂੰ ਅੰਬਾਨੀਆਂ ਦੇ ਮੁੰਡੇ ਜਿੱਡਾ ਲਈ ਫਿਰਦਾ ਵਾ। 15 ਗਲਾਸ ਸਾਡੇ ਪਾਣੀ ਪੀ ਗਿਆ, ਕਾਗਜ਼ ਤੇਰੇ ਕੋਲ ਕੋਈ ਨਹੀਂ। ਆ ਚਿੜੀ ਜੀ ਦੇ ਬੰਦੇ ਤੂੰ ਤਿੰਨ ਲੱਦੀ ਫਿਰਦਾ, ਤੇਰੀ ਤਾਂ ਪੁੱਤ ਬੱਦਰੀ ਬਣਾਉਣੀ ਪਊ। ਓ ਮੁੰਡਿਓ, ਪਾਓ ਇਹਨਾਂ ਨੂੰ ਲੰਮੇ ਤੇ ਕੱਢੋ ਇਹਨਾਂ ਚੋਂ ਪਾਣੀ ਜਿਹੜਾ ਇਹਨਾਂ ਨੇ ਆਪਣੀ ਛਵੀਲ ਦਾ ਪੀਤਾ।
ਨਹੀਂ ਜਨਾਬ।
ਨਹੀਂ ਜਨਾਬ ਕੀ ਹੁੰਦਾ ਓਏ?
ਪਾਓ ਲੰਮਾ ਇਹਨਾਂ ਨੂੰ।
ਮੈਂ ਤੈਨੂੰ ਪਿਆਉਣਾ ਲਿਮਕੇ।
ਜਨਾਬ, ਪੱਤਰਕਾਰ ਆ ਗਏ।
ਉਹ ਪੱਤਰਕਾਰ ਆ ਗਿਆ, ਉਹ ਪੱਤਰਕਾਰ।
ਚਲੋ ਚਲੋ ਚਲੋ।
ਉਹ ਮਹਾਰਾਜ, ਆਓ ਜੀ ਆਓ।
ਸਤਿ ਸ੍ਰੀ ਅਕਾਲ ਧੀਰ ਸਾਹਿਬ।
ਜੀ ਆਇਆਂ ਨੂੰ ਧੀਰ ਸਾਹਿਬ, ਕੀ ਹਾਲ?
ਵਧੀਆ ਜੀ ਵਧੀਆ। ਅੱਛਾ, ASI ਸਾਹਿਬ ਦਾ ਫੋਨ ਆਇਆ ਸੀਗਾ ਕਿ ਪੁਲਿਸ ਵਾਲੇ ਛਬੀਲ ਲਾਈ ਆ, ਸੋ ਅਸੀਂ ਕਵਰੇਜ ਕਰਨ ਲਈ ਆਏ ਹਾਂ।
ਉਹ ਮਹਾਰਾਜ, ਜੀ ਆਇਆਂ ਨੂੰ ਜੀ। ਮੇਰਾ ਵੀਰ ਨਾ ਚਮਕਾ ਦਿਓ ਖਬਰ। ਪ੍ਰੈਸ ਨੋਟ ਤਿਆਰ?
ਹਾਂਜੀ ਹਾਂਜੀ।
ਦਿਓ ਨਾ।
ਖਬਰ ਸਾਰੀ ਇਹਦੇ ਵਿੱਚ ਲਿਖੀ ਹੋਈ ਆ।
ਪਹਿਲੇ ਪੇਜ ਤੇ ਲਾਇਓ, ਪਹਿਲੇ ਪੇਜ ਤੇ।
ਜ਼ਰੂਰ।
SSP ਸਾਹਿਬ ਤੱਕ ਪਹੁੰਚਣੀ ਚਾਹੀਦੀ ਆ।
ਜ਼ਰੂਰ ਜੀ। ਲੈ ਵੀ ਮੁੰਡਿਆ, ਖਿੱਚ ਫੋਟੋ ਇਹਨਾਂ ਦੀ।
ਉਹ ਯਾਰ, ਉਹ ਗਲਾਸ ਗਲੂਸ ਤਾਂ ਫੜਾਓ ਮੁੰਡਿਆਂ ਨੂੰ, ਪਤਾ ਲੱਗੇ ਛਬੀਲ ਦਾ ਮਾਹੌਲ ਆ। ਉਹ ਲਿਆਓ। ਉਹ ਮੈਨੂੰ ਜੱਗ ਫੜਾ ਵੀ, ਜੱਗ ਫੜਾ, ਜੱਗ। ਚਲੋ ਠੀਕ ਹੈ ਜੀ, ਚੰਗਾ ਜੀ, ਧੰਨਵਾਦ।
ਓਕੇ ਜੀ, ਓਕੇ।
ਓਕੇ ਜੀ, ਓਕੇ।
ਦੋ ਵੀ ਗਲਾਸ।
ਉੱਠ ਪੌਣ ਤੁਸੀਂ ਕਿ ਤੁਹਾਨੂੰ ਜੈਕ ਲਾ ਕੇ ਠਾਈਏ ਓਏ ਭੂਤਨੀ ਦੇ। ਹਾਂ, ਪਿਆਈਏ ਔਰ ਪਾਣੀ?
ਨਾ ਜਨਾਬ ਨਾ।
ਚਲੋ ਫਿਰ ਤੀਰੀ ਹੋ ਜਾਓ ਇੱਥੋਂ।
ਆਹ ਤਾਂ ਲੈ ਜਾਓ।
ਲੈ ਵੀ, ਇਹ ਤਾਂ ਚਾੜ ਤੇ ਮੈਂ ਸ਼ਤਾਬਦੀ ਤੇ, ਇਹ ਨਹੀਂ ਮੁੜਦੇ ਹੁਣ।